ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜਪੁਰੇ ਦਾ ਹੈਗਾ BaljinderSinghParwana, ਜਥਾ ਦਮਦਮੀ ਟਕਸਾਲ। ਇਹਦੇ ਪੀਲੀ ਦਸਤਾਰ ਬੰਨ੍ਹੀ ਹੁੰਦੀ ਹੈ ਤੇ ਉੱਪਰ ਦੀ ਕਈ ਵਾਰੀ ਪਿਸਟਲ ਵੀ ਪਾਇਆ ਹੁੰਦਾ ਹੈ, ਭਿੰਡਰਾਂ ਵਾਲੇ ਦੀ ਰੀਸ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਹੈ। ਤੇ ਇੱਕ ਨੌਜਵਾਨ ਹੈਗਾ ਪੜ੍ਹਿਆ ਲਿਖਿਆ ਗੁਰਤੇਜ ਸਿੰਘ ਆਜ਼ਾਦ, ਉਹਦਾ ਪਿੰਡ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ ਖਿਆਲੀ ਚਹਿਲਾਂ ਵਾਲੀ, ਉੱਥੋਂ ਦਾ ਉਹ ਨੌਜਵਾਨ ਹੈ। ਤੇ ਉਹਨੇ ਇਹਨੂੰ ਬਲਜਿੰਦਰ ਪਰਵਾਨੇ ਨੂੰ ਦੋ ਕੁ ਸਵਾਲ ਕੀਤੇ। ਉਹ ਕਹਿੰਦਾ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, ਤੁਹਾਨੂੰ ਦੋ ਕੁ ਸਵਾਲ ਹੈ। ਇੱਕ ਤਾਂ ਉਹਨੇ ਹਰਦੀਪ ਨਿੱਜਰ ਦੀ ਗੱਲ ਕੀਤੀ, ਜਿਹੜਾ ਕੈਨੇਡਾ ਦੇ ਵਿੱਚ ਜਿਹਦਾ ਕਤਲ ਹੋਇਆ ਸੀ, ਖਾਲਿਸਤਾਨੀ ਸੀ ਉਹ, ਤੇ ਬੜੀ ਕਹਿ ਲਈਏ ਝੂਠ ਸੀ, ਸਿਰੇ ਦੀ ਖੱਚ ਸੀ, ਕਤੀੜ ਕਹਿੰਦਾ ਹੁੰਦਾ ਮੈਂ ਤਾਂ, ਜਿਹੜੇ ਖਾਲਿਸਤਾਨ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਉਹਦਾ ਨਿੱਜੀ ਰੰਜਿਸ਼ ਵਾਸਤੇ ਪਿੱਛੇ ਉਹਦਾ ਕਤਲ ਹੋਇਆ ਸੀ। ਤੇ ਇਹ ਜਿਹੜਾ ਗੁਰਤੇਜ ਸਿੰਘ ਆਜ਼ਾਦ ਹੈ ਨੌਜਵਾਨ, ਇਹਨੇ ਸਵਾਲ ਪਰਵਾਨੇ ਨੂੰ ਇਹ ਕੀਤਾ ਸੀ ਕਿ ਜੇ ਤੁਸੀਂ ਵਾਕਈ ਖਾਲਿਸਤਾਨੀ ਹੈਗੇ ਹੋ ਤਾਂ ਤੁਸੀਂ ਆਪਣੀ ਗੱਡੀ 'ਤੇ, ਆਪਣੇ ਘਰ 'ਤੇ ਖਾਲਿਸਤਾਨ ਦਾ ਝੰਡਾ ਲਾਓ। ਦੂਜੀ ਗੱਲ ਇਹਨੇ ਕਹੀ, ਜਿਹੜਾ ਸਿਮਰਨਜੀਤ ਮਾਨ ਹੈ, ਕਹਿੰਦੇ ਉਹ ਲੋਕਾਂ ਦੇ ਪੁੱਤ ਮਰਵਾ ਰਿਹਾ ਖਾਲਿਸਤਾਨ ਦੇ ਨਾਂ 'ਤੇ, ਉਹਨੇ ਆਪਣੀ ਗੱਡੀ 'ਤੇ ਝੰਡਾ ਨਹੀਂ ਲਾਇਆ, ਆਪਣੀ ਕੋਠੀ 'ਤੇ ਘਰ ਵਿੱਚ ਝੰਡਾ ਨਹੀਂ ਲਾਇਆ। ਇਹ ਸਵਾਲ ਕੀਤਾ। ਉਹ ਨੌਜਵਾਨ ਕਹਿੰਦਾ, ਗੁਰਤੇਜ ਸਿੰਘ ਆਜ਼ਾਦ ਕਹਿੰਦਾ ਵੀ ਕੀ ਤੁਸੀਂ ਵਾਕਈ ਲੋਕਾਂ ਨੂੰ ਮਰਵਾ ਰਹੇ ਹੋ, ਤੁਹਾਡਾ ਆਪਣਾ ਪਰਿਵਾਰ ਸੇਫ ਹੈ? ਇਹ ਗੱਲਾਂ ਕੀਤੀਆਂ। ਜਿਹੜਾ BaljinderSinghParwana ਹੈ, ਇਹ ਉਹਨੂੰ ਧਮਕੀਆਂ ਦਿੰਦਾ ਹੈ, ਕਹਿੰਦਾ ਤੈਨੂੰ ਰਾਜਪੁਰੇ ਥਾਣੇ ਵਿੱਚ ਬੁਲਾਵਾਂਗੇ, ਫਿਰ ਤੈਨੂੰ ਜਵਾਬ ਦੇਵਾਂਗੇ ਵੀ ਖਾਲਿਸਤਾਨੀ ਕੀ ਹੁੰਦੇ ਆ, ਇੱਥੇ ਸੱਦਾਂਗੇ ਤੈਨੂੰ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਜਿਹੜੇ ਖਾਸ ਕਰਕੇ ਸਿੱਖ ਘਰਾਣੇ ਨੇ, ਸਿੱਖ ਪਰਿਵਾਰ ਨੇ, ਜਾਂ ਜਿਹੜੇ ਖਾਲਿਸਤਾਨ ਦੀ ਮੂਵਮੈਂਟ ਦੀ ਗੱਲ ਕਰਦੇ ਆ। ਇੱਕ ਪਾਸੇ ਤੁਸੀਂ ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਦੂਜੇ ਪਾਸੇ ਤੁਸੀਂ ਧਮਕੀਆਂ ਦਿੰਦੇ ਹੋ ਕਿ ਤੈਨੂੰ ਥਾਣੇ ਵਿੱਚ ਬੁਲਾ ਕੇ ਗੱਲ ਕਰਾਂਗੇ। ਕੀ ਪੁਲਿਸ ਖਾਲਿਸਤਾਨ ਬਣਾਉਣਾ ਚਾਹੁੰਦੀ ਹੈ? ਪੁਲਿਸ ਨੂੰ ਗੁੰਮਰਾਹ ਕਰਦੇ ਹੋ। ਜੇ ਤੁਸੀਂ ਖਾਲਿਸਤਾਨ ਦੇ ਨਾਂ 'ਤੇ ਧਮਕੀਆਂ ਦੇ ਰਹੇ ਹੋ, ਫਿਰ ਥਾਣੇ ਵਿੱਚ ਕਿਉਂ ਬੁਲਾ ਰਹੇ ਹੋ? ਦੂਜੀ ਗੱਲ, ਜੇ ਭਿੰਡਰਾਂ ਵਾਲੇ ਨੂੰ ਸੂਰਮਾ ਮੰਨ ਕੇ, ਉਹਨੂੰ ਆਈਡਲ ਮੰਨ ਕੇ ਉਹਦੇ ਪਿੱਛੇ ਲੱਗ ਕੇ ਤੁਰ ਰਹੇ ਹੋ, ਫਿਰ ਹਿੰਮਤ ਕਰੋ, ਫਿਰ ਅਗਲੇ ਦੇ ਘਰ ਆਪ ਹੀ ਜਾਓ, ਜਾ ਕੇ ਘਰ ਦੇ ਵਿੱਚ ਪਿਸਟਲ ਤਾਂ ਹੁੰਦਾ ਹੀ ਤੁਹਾਡੇ ਕੋਲੇ, ਕਿਰਪਾਨ ਹੁੰਦੀ ਹੈ ਵੱਡੀ, ਅਗਲੇ ਨੂੰ ਕਹਿ ਵੀ ਆ। ਉਹ ਜਿਵੇਂ ਜਿਉਣੇ ਮੋੜ ਨੇ ਲਲਕਾਰਾ ਮਾਰਿਆ ਸੀ ਨਾ ਜਾ ਕੇ ਡੋਗਰ ਦੇ ਘਰ ਮੂਹਰੇ ਵੀ ਆ ਡੋਗਰਾ ਬਾਹਰ, ਤੇ ਅੰਦਰੋਂ ਡੋਗਰ ਕਹਿੰਦਾ ਸੀ ਕਿਉਂ ਕੁੱਤੇ ਵਾਂਗੂ ਭੌਂਕੀ ਜਾਂਦਾ, ਜਾਂ ਚਲਾ ਜਾ। ਇਹੋ ਡਾਇਲੋਗ ਇਹੋ ਜਿਹੇ ਮਾਰੋ ਫਿਰ ਜਾ ਕੇ ਅਗਲੇ ਦੇ ਘਰ, ਪਤਾ ਵੀ ਲੱਗੇ ਥੋੜ੍ਹਾ ਬਹੁਤਾ।
ਮੇਰਾ ਕਹਿਣ ਤੋਂ ਮਤਲਬ ਇਹ ਹੈ, ਜਦੋਂ ਮੈਂ ਉਹ ਗੁਰਤੇਜ ਸਿੰਘ ਜਿਹੜਾ ਆਜ਼ਾਦ ਹੈ ਮੁੰਡਾ, ਉਹਦੀਆਂ ਜਿਹੜੀਆਂ ਮੈਂ ਕਾਲਾਂ ਨੇ, WhatsApp ਤੇ ਮੈਸੇਜ ਹੋਏ ਹੋਏ ਦੇਖੇ, ਤੇ ਉਦੋਂ ਮੈਂ ਹੈਰਾਨ ਰਹਿ ਗਿਆ ਵੀ ਇਹ ਬੰਦੇ ਕਿੱਡੇ ਕਿੱਡੇ ਦਮ ਗਜੇ ਮਾਰਦੇ ਨੇ ਤੇ ਦੂਜੇ ਪਾਸੇ ਪੁਲਿਸ ਦੀਆਂ ਧਮਕੀਆਂ ਦਿੰਦੇ ਆ। ਕਿਤੇ ਇਹ ਤਾਂ ਨਹੀਂ ਹੈਗਾ ਵੀ ਅੰਦਰ ਖਾਤੇ ਪੁਲਿਸ ਨਾਲ ਮਿਲ ਕੇ ਚੱਲਦੇ ਹੋ ਤੇ ਦੂਜੇ ਪਾਸੇ ਕਹਿੰਦੇ ਹੋ ਅਸੀਂ ਖਾਲਿਸਤਾਨੀ ਹਾਂ। ਇੱਦਾਂ ਹੀ ਸਿਮਰਨਜੀਤ ਮਾਨ ਤੇ ਇਲਜ਼ਾਮ ਲੱਗੇ ਹੋਏ ਆ। ਜੇ ਦਮ ਰੱਖਦੇ ਹੋ ਕਿਸੇ ਨੂੰ ਧਮਕੀ ਦੇਣ ਦਾ, ਤਾਂ ਫਿਰ ਸਿੱਧਾ ਵੱਜੋ ਹਿੱਕ ਵਿੱਚ ਅਗਲੇ ਦੇ ਜਾ ਕੇ, ਸਵਾਦ ਤਾਂ ਆਵੇ ਵੀ ਹਾਂ ਅਸੀਂ ਖਾਲਿਸਤਾਨੀ ਹੈਗੇ ਹਾਂ। ਮੈਂ ਇੱਥੇ ਇੱਕ ਬੇਨਤੀ ਹੋਰ ਕਰਨੀ ਹੈ, ਇਹ ਉਹ ਲੋਕ ਨੇ ਪਰਵਾਨੇ ਵਰਗੇ ਜਿਹੜੇ ਖਾਲਿਸਤਾਨ ਖਾਲਿਸਤਾਨ ਕਰਦੇ ਨੇ ਜਾਂ ਇਹੋ ਜਿਹੇ ਮੁੱਦੇ ਉਭਾਰ ਕੇ ਇਹਨਾਂ ਦਾ ਘਰ ਪਰਿਵਾਰ, ਇਹਨਾਂ ਦਾ ਤੋਰੀ ਫੁਲਕਾ ਚੱਲਦਾ, ਹੋਰ ਕੁਛ ਨਹੀਂ। ਹੁਣ ਉਹ ਜਿਹੜਾ ਨੌਜਵਾਨ ਤੁਹਾਨੂੰ ਸਵਾਲ ਕਰਦਾ ਪਰਵਾਨਾ ਜੀ, ਉਹਨੇ ਕੋਈ ਡਾਂਗ ਤਾਂ ਤੁਹਾਡੇ ਮਾਰੀ ਨਹੀਂ, ਕੋਈ ਗਾਲ ਨਹੀਂ ਕੱਢੀ, ਉਹਨੇ ਤੁਹਾਨੂੰ ਸਵਾਲ ਕੀਤਾ ਵੀ ਜੇ ਤੁਸੀਂ ਵਾਕਈ ਖਾਲਿਸਤਾਨ ਦੀ ਗੱਲ ਕਰਦੇ ਹੋ, ਤੁਸੀਂ ਖਾਲਿਸਤਾਨੀ ਹੈਗੇ ਹੋ, ਫਿਰ ਤੁਸੀਂ ਆਪਣੇ ਘਰ ਤੇ ਖਾਲਿਸਤਾਨ ਦਾ ਝੰਡਾ ਲਾਓ। ਸਿਮਰਨਜੀਤ ਮਾਨ ਆਪਣੀ ਗੱਡੀ ਤੇ ਖਾਲਿਸਤਾਨ ਦਾ ਝੰਡਾ ਲਾਵੇ, ਆਪਣੇ ਘਰ ਤੇ ਲਾਵੇ। ਮੈਂ ਇੱਕ ਬੇਨਤੀ ਕਰਦਾ, ਆਹ ਜਿਹੜਾ ਮੈਂ ਲੋਗੋ ਰੱਖਿਆ ਹੋਇਆ ਤਿਰੰਗਾ ਝੰਡਾ, ਇਹ ਇੰਡੀਆ ਦਾ, ਭਾਰਤ ਦਾ, ਤੇ ਇਹ ਤੋਂ ਤੁਹਾਨੂੰ ਜੱਜਮੈਂਟ ਨਹੀਂ ਹੁੰਦੀ ਵੀ ਬੂਟਾ ਸਿੰਘ ਕਿਹੜੇ ਝੰਡੇ ਦੀ ਗੱਲ ਕਰਦਾ? ਤੁਹਾਨੂੰ ਇੱਥੋਂ ਜੱਜਮੈਂਟ ਹੁੰਦੀ ਨਹੀਂ? ਸ਼ਰੇਆਮ ਜੇ ਕੋਈ ਬੰਦਾ ਕਹੂ ਅਸੀਂ ਆਪਣੇ ਘਰ ਤੇ ਵੀ ਲਾ ਦਿਆਂਗੇ, ਮੇਰੇ ਦੇਸ਼ ਦਾ ਝੰਡਾ ਇਹ, ਲਾ ਦਿਆਂਗੇ ਅਸੀਂ। ਜਿੱਥੇ ਨਿਸ਼ਾਨ ਸਾਹਿਬ ਦੀ ਗੱਲ ਹੈ, ਉਹ ਸਰਮਈ ਹੈ ਤੇ ਜਾਂ ਬਸੰਤੀ ਹੈ, ਉਹ ਸਾਡੀ ਕੌਮ ਦਾ, ਉਹ ਖਾਲੀ ਕਹਿ ਲਈਏ ਸਿੱਖ ਰਾਜ ਦਾ ਝੰਡਾ ਹੈ, ਉਹਦੇ ਨਾਲ ਅਸੀਂ ਸਹਿਮਤ ਹਾਂ। ਜਿੱਥੇ ਸਮੁੱਚੇ ਭਾਰਤ ਦੀ ਗੱਲ ਹੈ, ਉੱਥੇ ਆ ਲੋਗੋ ਹੈ, ਅਸੀਂ ਇਹਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ। ਜੇ ਤੁਸੀਂ ਵਾਕਈ ਦਮ ਰੱਖਦੇ ਹੋ ਵੀ ਅਸੀਂ ਖਾਲਿਸਤਾਨੀ ਹਾਂ, ਫਿਰ ਆਪਣੇ ਘਰ ਤੇ ਝੰਡਾ ਕਿਉਂ ਨਹੀਂ ਲਾਉਂਦੇ ਤੁਸੀਂ? ਸਿਮਰਨਜੀਤ ਮਾਨ ਕਿਉਂ ਨਹੀਂ ਲਾਉਂਦਾ? ਕੀ ਸਿਮਰਨਜੀਤ ਮਾਨ ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਹੈ, ਅਰਬਾਂ ਖਰਬਾਂ ਰੁਪਈਆ ਖਾਲਿਸਤਾਨ ਦੇ ਨਾਂ ਤੇ ਉਹਨੇ ਇਕੱਠਾ ਕਰ ਲਿਆ। ਤੁਹਾਡੇ ਵੀ ਘਰ ਪਰਵਾਨਾ ਜੀ ਖਾਲਿਸਤਾਨ ਦੇ ਨਾਂ ਤੇ ਚੱਲਦੇ ਆ। ਜਦੋਂ ਜੇਲ੍ਹ ਵਿੱਚ ਗਏ ਸੀ ਨਾ ਜੇਲ੍ਹ ਵਿੱਚ, ਘਰ ਵਾਲੀ ਮਿੰਨਤਾਂ ਕਰਦੀ ਸੀ, ਸਾਡੀਆਂ ਸੱਤਾਂ ਚੋਂਦੀਆਂ ਨੇ, ਸਾਡੇ ਬੱਚਿਆਂ ਦੀ ਫੀਸ ਨਹੀਂ ਭਰੀ ਜਾਂਦੀ ਤੇ ਸਾਡੇ ਘਰ ਦੇ ਵਿੱਚ ਤਾਂ ਚਾਹ ਬਣਾਉਣ ਵਾਸਤੇ ਸਮਾਨ ਹੈ ਨਹੀਂ, ਕਰਦੀ ਸੀ ਨਾ ਮਿੰਨਤਾਂ। ਉਦੋਂ ਬਾਅਦ ਦੇ ਵਿੱਚ ਜਦੋਂ ਜੇਲ੍ਹ ਚੋਂ ਆਏ, ਫਿਰ ਡੀਐਸਪੀ ਕੋਲੇ ਤੁਰੇ ਫਿਰਦੇ ਸੀ, ਸੌਰੀ ਡੀਸੀ ਸਾਹਿਬ ਕੋਲੇ ਤੁਰੇ ਫਿਰਦੇ ਸੀ, ਐਸਪੀ ਸਾਹਿਬ ਕੋਲੇ ਤੁਰੇ ਫਿਰਦੇ ਸੀ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਹੈ। ਜਾਣੀ ਕਿ ਜੇ ਤੁਹਾਡੇ ਨਾਲ ਕੋਈ ਗੱਲ ਕਰਦਾ ਹੈ ਦਲੀਲ ਦੇ ਨਾਲ, ਤੁਸੀਂ ਉਹਦੇ ਨਾਲ ਦਲੀਲ ਨਾਲ ਗੱਲ ਨਹੀਂ ਕਰਨੀ, ਤੁਸੀਂ ਧਮਕੀਆਂ ਦੇਣੀਆਂ।
ਮੈਂ ਬੈਠਾ, ਦੇ ਲਓ ਧਮਕੀਆਂ ਜਿਹੜੀਆਂ ਦੇਣੀਆਂ। ਜਿੰਨਾ ਚਿਰ ਜੀਣਾ ਹੈ ਨਾ, ਨੱਕ ਨਾਲ ਜੀਭ ਲਵਾ ਕੇ ਛੱਡੂ। ਲਿਜਾਓ ਕਿਹੜੇ ਕੋਰਟ ਵਿੱਚ ਲਿਜਾਣਾ, ਬੁਲਾਓ ਕਿਹੜੀ ਪੁਲਿਸ ਕੋਲੇ ਬੁਲਾਉਣਾ। ਅਸੀਂ ਆਪਣੇ ਦੇਸ਼ ਲਈ ਬੋਲਣਾ ਹੈ। ਤੁਹਾਡਾ ਕਤੀੜਾਂ ਸਾਨੂੰ ਕੀ ਡਰ ਹੈ ਬਈ? ਮੈਨੂੰ ਕਰ ਫੋਨ, ਬਣਾਊਂ ਬੰਦੇ ਦਾ ਪੁੱਤ। ਯਾਰ, ਤੁਹਾਡੇ ਨਾਲ ਕੋਈ ਪੜ੍ਹਿਆ ਲਿਖਿਆ ਬੰਦਾ ਸਵਾਲ ਕਰਦਾ, ਤੁਹਾਡੇ ਕੋਲੋਂ ਜਵਾਬ ਮੰਗਦਾ, ਤੁਸੀਂ ਸ਼ਰੇਆਮ ਉਹਨੂੰ WhatsApp ਕਾਲ 'ਤੇ ਧਮਕੀਆਂ ਦੇ ਰਹੇ ਹੋ ਕਿ ਜੇ ਖਾਲਿਸਤਾਨ ਬਣ ਗਿਆ ਤੁਹਾਡੀ ਕਰਤੂਤ ਇਹੀ ਰਹਿਣੀ ਹੈ। ਜਿਹੜੇ ਬੰਦੇ ਹੁਣ ਨਹੀਂ ਮਾਨ, ਹਲੇ ਖਾਲਿਸਤਾਨ ਦੀ ਕੋਈ ਨੀਂਹ ਨਹੀਂ, ਪਤਾ ਨਹੀਂ ਕੀ ਕੁਝ ਹੋਣਾ ਹੈ, ਤੁਹਾਡੇ ਵਰਗੀਆਂ ਕਤੀੜਾਂ ਪਤਾ ਨਹੀਂ ਕਿੰਨੀਆਂ ਕੁ ਮਰ ਗਈਆਂ, ਕਿੰਨੀਆਂ ਕੁ ਮਰਨਗੀਆਂ। ਤੇ ਤੁਸੀਂ ਜੇ ਖਾਲਿਸਤਾਨ ਬਣ ਜਾਂਦਾ ਫਿਰ ਕੀ ਹਾਸਲ ਕਰੋਗੇ ਬਈ, ਜੇ ਤੁਸੀਂ ਅੱਜ ਇੱਕ ਪੜ੍ਹੇ ਲਿਖੇ ਨੌਜਵਾਨ ਦੀ ਗੱਲ ਦਾ ਜਵਾਬ ਨਹੀਂ ਦੇ ਸਕਦੇ? ਗੁਰਤੇਜ ਸਿੰਘ ਆਜ਼ਾਦ ਜਿਹੜਾ ਮੁੰਡਾ ਪੜ੍ਹਿਆ ਲਿਖਿਆ ਮੁੰਡਾ ਹੈ ਤੇ ਲਿਖਦਾ ਵੀ ਹੈ ਵਧੀਆ, ਗੁਰਮਤਿ ਤੋਂ ਇਤਿਹਾਸ ਤੋਂ ਉਹਨੂੰ ਸਮਝ ਹੈ। ਕੀ ਕਿਹਾ ਸੀ ਤੁਹਾਨੂੰ? ਇੱਕ ਸਵਾਲ ਹੀ ਕੀਤਾ ਹੈ। ਜੇ ਐਡੇ ਵਿਦਵਾਨ ਬਣਦੇ ਹੋ, ਖਾਲਿਸਤਾਨ ਦੀ ਗੱਲ ਕਰਦੇ ਹੋ, ਫਿਰ ਠੰਮੇ ਦੇ ਨਾਲ ਸਹਿਜ ਨਾਲ ਜਵਾਬ ਦਿਓ ਯਾਰ। ਤੁਹਾਡੇ ਗੋਲੀ ਤਾਂ ਮਾਰੀ ਨਹੀਂ, ਤੁਹਾਡੇ ਡਾਂਗ ਤਾਂ ਮਾਰੀ ਨਹੀਂ ਉਹਨੇ। ਇਹ ਬੇਨਤੀ ਪੰਜਾਬ ਦੇ ਲੋਕਾਂ ਨੂੰ ਵੀ ਹੈ, ਜਿਹੜੀਆਂ ਇਹੋ ਜਿਹੀਆਂ ਕਤੀੜਾਂ ਨੇ ਨਾ ਖਾਲਿਸਤਾਨ ਦੇ ਨਾਂ 'ਤੇ ਆਪਣੇ ਘਰ ਚਲਾਉਂਦੀਆਂ ਨੇ, ਇਹਨੂੰ ਨੱਥ ਜ਼ਰੂਰ ਪਾਓ। ਤੇ ਨਹੀਂ ਤਾਂ ਜਿਹੜਾ ਜੂਨ 84 ਵਾਲਾ ਮਾਹੌਲ ਸੀ ਨਾ, ਉਹ ਮਾਹੌਲ ਇਹ ਸਿਰਜ ਰਹੇ ਨੇ, ਉਹ ਨੈਰੇਟਿਵ ਇਹ ਬਣਾ ਰਹੇ ਨੇ ਲੋਕ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਉਸ ਬੱਚੇ ਨੂੰ ਵੀ ਬੇਨਤੀ ਕਰਦਾ, ਗੁਰਤੇਜ ਸਿੰਘ ਆਜ਼ਾਦ ਨੂੰ, ਇਹਨਾਂ ਦੀ ਹਿੱਕ ਵਿੱਚ ਵੱਜਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੋ ਜਿਹੀ ਭਾਸ਼ਾ ਇਹ ਵਰਤਦੇ ਨੇ ਨਾ, ਉਹੋ ਜਿਹੀ ਭਾਸ਼ਾ ਵਰਤਿਆ ਕਰੋ। ਮੈਨੂੰ ਬਥੇਰੇ ਫੋਨ ਆਉਂਦੇ ਨੇ, ਇੱਕ ਦੋ ਹੀ ਗੱਲਾਂ ਸੁਣਦੇ ਨੇ, ਮੁੜ ਕੇ ਫੋਨ ਨਹੀਂ ਕਰਦੇ। ਅਸੀਂ ਤਾਂ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ, ਇਹ ਮਾੜੀ ਮੋਟੀ ਗੱਲ ਨਹੀਂ। ਭਿੰਡਰਾਂ ਵਾਲਾ ਹੋਊ ਤੁਹਾਡਾ, ਜਿਹੜਾ ਗੁੰਡਾਗਰਦੀ ਕਰ ਗਿਆ, ਤੁਹਾਡੇ ਕਰਵਾ ਗਿਆ, ਪੰਜਾਬ ਦਾ ਬੇੜਾ ਗਰਕ ਕਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।